ਅੱਜ ਤੁਹਾਨੂੰ ਦਿਖਾਉਂਦੇ ਆ Malerkotla ਦੇ ਵਿੱਚ ਖੁੱਲੀ ਸੱਤਰਾਂ ਦੇ ਦਹਾਕੇ ਦੀ ਸਾਈਕਲਾਂ ਦੀ ਦੁਕਾਨ, ਜਿਹਦੀ ਸ਼ਹਿਰ ਦੇ ਵਿੱਚ ਇੱਕ ਟਾਈਮ ਤੂਤੀ ਬੋਲਦੀ ਸੀ। ਨਾਮ ਹੈ ਜੀ Iqbal cycle store. Address ਇਹਨਾਂ ਦਾ ਹੈਗਾ ਜਿਹੜੇ ਆਪਣਾ ਨਗਰ ਕੌਂਸਲ ਦਾ ਦਫ਼ਤਰ ਹੈ, ਉਹਦੇ ਬਿਲਕੁਲ ਨਾਲ ਖੁੱਲੀ ਹੋਈ ਹੈ। ਤੇ ਅਗਰ ਤੁਸੀਂ ਇਸ ਦੁਕਾਨ ਬਾਰੇ ਇਸ ਤੋਂ ਪਹਿਲਾਂ ਨਹੀਂ ਸੁਣਿਆ ਤਾਂ ਆਪਣੇ ਦਾਦੇ ਨੂੰ ਪੁੱਛ ਲਿਓ, ਉਹਨੇ ਜ਼ਰੂਰ ਸੁਣਿਆ ਹੋਵੇਗਾ, ਕਿਉਂਕਿ ਮਲੇਰਕੋਟਲੇ ਦਾ ਇਹੋ ਜਿਹਾ ਕੋਈ ਘਰ ਨਹੀਂ ਹੈਗਾ ਜਿੱਥੇ ਇਸ ਦੁਕਾਨ ਤੋਂ ਸਾਈਕਲ ਨਾ ਗਿਆ ਹੋਵੇ। ਇਹਨਾਂ ਨੇ ਪੱਚੀ ਪੈਸੇ ਦੀ ਟਿਊਬ, ਇੱਕ ਰੁਪਏ ਦਾ ਟਾਇਰ ਤੇ ਡੇਢ ਸੌ ਦਾ ਸਾਈਕਲ ਵੇਚਿਆ ਹੋਇਆ। ਅਸੀਂ ਜਦੋਂ ਸ਼ੂਟ ਕਰਨ ਗਏ, ਬਿੱਲ ਦਿਖਾਏ ਇਹਨਾਂ ਨੇ ਸਾਨੂੰ, ਤਾਂ ਇਥੋਂ ਹਿਸਾਬ ਲਾ ਸਕਦੇ ਹੋ ਕਿ ਕਿੰਨੀ ਪੁਰਾਣੀ ਇਹ ਦੁਕਾਨ ਹੈ। ਨਾਮ ਇਹਨਾਂ ਦਾ ਹੈਗਾ Iqbal cycle store ਤੇ ਅੱਜ ਵੀ ਇਹਨਾਂ ਕੋਲੋਂ ਹਰ ਤਰ੍ਹਾਂ ਦਾ ਜਿਹੜਾ ਸਾਈਕਲ ਆ ਉਹ ਮਿਲਦਾ। ਜਿਹੜੇ ਹਰਕੁਲਿਸ ਸਾਈਕਲ ਨੇ, ਉਹਨਾਂ ਦੀ ਫਰੈਂਚਾਈਜ਼ੀ ਵੀ ਹੈ ਇਹਨਾਂ ਕੋਲੇ। ਸਾਈਕਲਾਂ ਦੇ ਮਾਡਲ ਦੇਖ ਲਓ ਕਿਹੜੇ ਕਿਹੜੇ ਮਿਲਦੇ ਨੇ ਇਹਨਾਂ ਕੋਲੇ, ਇੱਕ ਵਾਰੀ ਨਿਗਾਹ ਮਾਰ ਲਓ। ਤੇ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਕੋਲੇ ਮਿਲਦੇ ਨੇ ਫੈਟ ਬਾਈਕ ਸਾਈਕਲ, ਜਿਨ੍ਹਾਂ ਨੂੰ ਆਪਾਂ ਆਹ ਦੇਖੋ ਮੋਟੇ ਟਾਇਰਾਂ ਵਾਲੇ ਸਾਈਕਲ ਕਹਿੰਦੇ ਆ। ਇਹਦੀ ਜਿਹੜੀ ਸਟਾਰਟਿੰਗ ਹੈ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਨੇ। ਉਸ ਤੋਂ ਇਲਾਵਾ ਸਾਈਕਲਾਂ ਦੀ ਇਹਨਾਂ ਕੋਲੇ ਵਾਈਡ ਰੇਂਜ ਮਿਲਦੀ ਹੈ ਜਿਹੜੇ ਅਵੇਲੇਬਲ ਹੁੰਦੇ ਨੇ ਸ਼ਾਪ ਦੇ ਉੱਪਰ। ਤੇ ਇਹਨਾਂ ਨੇ ਆਪਣੇ ਜਿਹੜੀ ਦੁਕਾਨ ਤੇ ਕਾਫੀ ਉਤਾਰ ਚੜ੍ਹਾਅ ਦੇਖਿਆ, ਇਸ ਕਰਕੇ ਅਗਰ ਕੋਈ ਆਈਟਮ ਤੁਹਾਨੂੰ ਇਹਨਾਂ ਕੋਲੇ ਅਵੇਲੇਬਲ ਨਹੀਂ ਵੀ ਮਿਲੇਗੀ ਤਾਂ ਤੁਸੀਂ ਇਹਨਾਂ ਨੂੰ WhatsApp ਕਰ ਸਕਦੇ ਹੋ, ਤਾਂ ਇਹ ਤੁਹਾਨੂੰ ਅਰੇਂਜ ਕਰਵਾ ਕੇ ਵੀ ਦੇਣਗੇ ਇੱਕ ਅੱਧੇ ਦਿਨ ਦੇ ਵਿੱਚ। ਉਸ ਤੋਂ ਇਲਾਵਾ ਇਹਨਾਂ ਕੋਲੇ ਕਿਡ ਸਾਈਕਲ ਨੇ ਜਿਹੜੇ ਕਿ ਪੱਚੀ ਸੌ ਤੋਂ ਸਟਾਰਟ ਹੋ ਜਾਂਦੇ ਨੇ। ਗੀਅਰਾਂ ਵਾਲੇ ਸਾਈਕਲ ਵੀ ਅਵੇਲੇਬਲ ਨੇ। ਜ਼ਿਆਦਾਤਰ ਅੱਜ ਦੇ ਸਮੇਂ ਦੇ ਵਿੱਚ ਲੋਕ ਸੈਰ ਕਰਨ ਦੇ ਲਈ, ਮਤਲਬ ਆਪਣਾ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਸਾਈਕਲ ਯੂਜ਼ ਕਰਦੇ ਨੇ, ਤਾਂ ਉਸ ਉਹਦੀ ਵੀ ਸਪੈਸ਼ਲ ਜਿਹੜੀ ਰੇਂਜ ਆ ਇਹਨਾਂ ਕੋਲੇ ਅਵੇਲੇਬਲ ਮਿਲਦੀ ਆ। ਟੁਆਏ ਸਾਈਕਲ, ਜਿਵੇਂ ਟਰਾਈ ਸਾਈਕਲ ਹੁੰਦੇ ਨੇ ਬੱਚਿਆਂ ਵਾਸਤੇ, ਉਹ ਵੀ ਇਹਨਾਂ ਕੋਲੇ ਮਿਲਦੇ ਨੇ। ਤੇ ਬਾਕੀ ਇੱਕ ਗੱਲ ਹੈ ਕਿ ਰੇਟ ਇਹਨਾਂ ਦੇ ਬਹੁਤ ਜਾਇਜ਼ ਨੇ। ਉਸ ਤੋਂ ਇਲਾਵਾ ਕਿਸੇ ਵੀ ਸਾਈਕਲ ਦੀ ਕਿਸੇ ਵੀ ਤਰ੍ਹਾਂ ਦੀ ਰਿਪੇਅਰ ਹੋਵੇ, ਉਹਦੀ ਗਾਰੰਟੀ ਪ੍ਰੋਵਾਈਡ ਕਰਦੇ ਨੇ ਤੁਹਾਨੂੰ Iqbal cycle store ਵਾਲੇ। ਤੇ ਉਸ ਤੋਂ ਇਲਾਵਾ ਅਗਰ ਕੋਈ ਆਈਟਮ ਤੁਸੀਂ ਇਹਨਾਂ ਤੋਂ ਲੈਂਦੇ ਆ, ਉਹਦੀ ਵੀ ਤੁਹਾਨੂੰ ਤਿੰਨ ਸਾਲ ਦੀ ਗਾਰੰਟੀ ਮਿਲਦੀ ਹੈ। ਬਾਕੀ ਤੁਸੀਂ ਕੋਈ ਵੀ ਸਾਈਕਲ ਐਕਸਚੇਂਜ ਕਰਕੇ ਇਹਨਾਂ ਤੋਂ ਨਵਾਂ ਸਾਈਕਲ ਲੈ ਸਕਦੇ ਹੋ। ਤੇ ਬਾਕੀ ਮਲਟੀ ਬ੍ਰਾਂਡ ਸਟੋਰ ਆ, ਹਰ ਤਰ੍ਹਾਂ ਦਾ ਬ੍ਰਾਂਡ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਅਗਰ ਤੁਸੀਂ ਸਾਈਕਲ ਖਰੀਦਣ ਬਾਰੇ ਸੋਚ ਰਹੇ ਹੋ ਜਾਂ ਤੁਹਾਡੀ ਇੱਛਾ ਹੈ ਕਿ ਸਾਈਕਲ ਖਰੀਦਣਾ, ਤਾਂ ਇੱਕ ਵਾਰੀ ਜ਼ਰੂਰ ਇਹਨਾਂ ਕੋਲੇ ਵਿਜ਼ਿਟ ਕਰੋ, ਕਿਉਂਕਿ ਆਪਣੀ ਦੁਕਾਨ ਦੇ ਦੌਰ ਦੇ ਵਿੱਚ ਇਹਨਾਂ ਨੇ ਕਾਫੀ ਉਤਾਰ ਚੜ੍ਹਾਅ ਦੇਖੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਵੀ ਇਹਨਾਂ ਵਰਗੀ ਕੁਆਲਿਟੀ ਤੇ ਇਹਨਾਂ ਵਰਗੇ ਰੇਟ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਨਹੀਂ ਦੇ ਸਕਦਾ। ਇਸ ਕਰਕੇ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ ਜੀ।